ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬਿਲਡਿੰਗ ਡਿੱਗੀ ਆ?
ਪਹਿਲਾਂ ਤਾਂ ਮੇਰੀ ਤਰਫ ਤੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਆਰਐਸ ਸਮਾਜ ਚੌਂਕ ਦੇ ਵਿੱਚ ਬਿਲਕੁਲ ਇਹ ਮੁੱਦਾ ਅਸੀਂ ਪੰਦਰਾਂ ਵੀਹ ਦਿਨਾਂ ਦਾ ਚਲਾਇਆ ਹੋਇਆ। ਇਹ ਮੁੱਦਾ ਮੈਨੇ ਹੀ ਚਲਾਇਆ ਸੀ। ਇੱਕ ਬਜ਼ੁਰਗ ਪੂਜਾ ਗਾਰਮੈਂਟਸ ਵਾਲੇ, ਉਹ ਉਰੋਂ ਗੁਜ਼ਰ ਰਹੇ ਸੀਗੇ, ਟੱਪ ਰਹੇ ਸੀਗੇ, ਉਹਨਾਂ ਦੇ ਉੱਤੇ ਸਿਰ ਦੇ ਉੱਤੇ ਆ ਕੇ ਛੇਜਾ ਡਿੱਗਿਆ। ਉਹਨਾਂ ਨੂੰ ਅਸੀਂ ਹਸਪਤਾਲ ਲੈ ਕੇ ਗਏ ਤੇ ਉਹਨਾਂ ਦਾ ਅਸੀਂ ਇਲਾਜ ਕਰਾਇਆ। ਪਰ ਅਸੀਂ ਇੱਕ ਗੱਲ ਦੇਖੀ ਕਿ ਮੇਰਾ ਸ਼ਹਿਰ ਦਾ ਕੋਈ ਵੀ ਮੇਰਾ ਭੈਣ ਭਰਾ ਜਾਂ ਉਰੇ ਜਿਵੇਂ ਦੋ ਸਕੂਲ ਹੈ, ਕੋਈ ਵੀ ਬੱਚਾ ਇਹ ਬਿਲਡਿੰਗ ਦੇ ਥੱਲੇ ਆ ਕੇ ਨਾ ਕੁਝ ਹੋਵੇ, ਤਾਂ ਅਸੀਂ ਇਸ ਚੀਜ਼ ਨੂੰ ਪੱਤਰਕਾਰ ਭਰਾਵਾਂ ਦੇ ਵਿੱਚ ਲੈ ਕੇ ਗਏ। ਉਹਨਾਂ ਨੇ ਇਹ ਵੀ- ਵੀਡੀਓ ਪੱਤਰ ਮਤਲਬ ਕਿ ਵਾਇਰਲ ਕੀਤੀ। ਕਮਿਸ਼ਨਰ ਸਾਹਿਬ, ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਬਿਲਡਿੰਗ ਜਲਦੀ ਢੁਆ ਦਾਂਗੇ। ਉਹਨਾਂ ਨੇ ਪਰਸੋਂ ਪੂਰੇ ਚਾਰ ਦੀਵਾਰੀ ਵੀ ਕੀਤੀ। ਚਾਰ ਦੀਵਾਰੀ ਕਰਾਉਣ ਤੋਂ ਬਾਅਦ ਉਹ ਇਹਨਾਂ ਨੂੰ ਕਹਿ ਕੇ ਗਏ ਆ ਕਿ ਇਹ ਬਿਲਡਿੰਗ ਜਲਦ ਤੋਂ ਜਲਦ ਢਾਈ ਜਾਵੇ। ਤੇ ਪਰ ਪ੍ਰਮਾਤਮਾ ਵੀ ਕੋਈ ਚੀਜ਼ ਹੈ, ਪ੍ਰਮਾਤਮਾ ਨੇ ਰਾਤ ਹਨੇਰੀ ਦੇ ਕਾਰਨ ਇਹ ਬਿਲਡਿੰਗ ਆਪੇ ਹੀ ਡਿੱਗ ਗਈ। ਅਸੀਂ ਇੱਕੋ ਗੱਲ ਕਹਿੰਦੇ ਆ, ਕਿਰਾਏਦਾਰ ਤੇ ਮਕਾਨ ਮਾਲਕਾਂ ਦਾ ਆਪਸ ਵਿੱਚ ਰੌਲਾ ਹੈ, ਪਰ ਉੱਪਰਲਾ ਕਬਜ਼ਾ ਮਕਾਨ ਮਾਲਕ ਦੇ ਕੋਲੇ ਹੈ। ਇਹ ਬਿਲਡਿੰਗ ਅਸੀਂ ਉੱਪਰਲਾ ਪੋਰਸ਼ਨ ਢੁਆਉਣਾ ਚਾਹੁੰਦੇ ਹਾਂ, ਜਿਹਦੇ ਕਾਰਨ ਕਿ ਆਮ ਪਬਲਿਕ ਦੇ ਉੱਤੇ ਕੋਈ ਸੱਟ ਨਾ ਵੱਜੇ ਤੇ ਉਹ ਕਿਸੇ ਦਾ ਜਾਨੀ ਮਾਲੀ ਦਾ ਨੁਕਸਾਨ ਨਾ ਹੋਵੇ।
ਇਹ ਪ੍ਰਸ਼ਾਸਨ ਦਾ ਕਾਫੀ ਵੇਟ ਕਰ ਰਿਹਾ ਕੋਈ ਨੁਕਸਾਨ ਨਹੀਂ?
ਪ੍ਰਸ਼ਾਸਨ ਕਿਸੇ ਨਾ ਕਿਸੇ ਦੀ ਜੀ ਮੌਤ ਭਾਲ ਰਿਹਾ ਹੈ, ਪਰ ਪਬਲਿਕ ਵੀ ਇਸ ਵਿੱਚ ਜ਼ਿੰਮੇਵਾਰ ਹੈ। ਪਬਲਿਕ ਵੀ ਨਹੀਂ ਸੰਭਲ ਰਹੀ। ਅਸੀਂ ਪਬਲਿਕ ਨੂੰ ਇੰਨਾ ਕੁ ਸਮਝਾ ਚੁੱਕੇ ਹਾਂ ਕਿ ਤੁਸੀਂ ਇੱਥੋਂ ਨਾ ਟੱਪੋ। ਪ੍ਰਸ਼ਾਸਨ ਨੂੰ ਅਸੀਂ ਇਤਲਾਹ ਕਰਤੀ, ਪ੍ਰਸ਼ਾਸਨ ਨੇ ਆਪਦਾ ਐਸਐਸਪੀ ਸਾਹਿਬ ਨੇ ਆਪਦੀ ਫੋਰਸ ਭੇਜੀ ਹੈ। ਕਾਰਪੋਰੇਸ਼ਨ ਵਾਲੇ ਕਮਿਸ਼ਨਰ ਸਾਹਿਬ ਕਹਿੰਦੇ ਮੈਂ ਭੇਜ ਰਿਹਾ ਇਸ।
ਕਿੰਨੇ ਕੁ ਪੁਰਾਣੀ ਹੈ ਬਿਲਡਿੰਗ?
ਇਹ ਬਿਲਡਿੰਗ ਜੀ, ਜੋ ਅਸੀਂ ਬਜ਼ੁਰਗਾਂ ਤੋਂ ਸੁਣਨ ਆ ਰਹੇ ਹਾਂ ਕਿ ਸਵਾ ਕੁ ਸੌ ਸਾਲ ਪੁਰਾਣੀ ਹੈ।
ਨਾਮ ਹੈ ਜੀ?
ਮੇਰਾ ਨਾਮ ਜੀ ਗੋਪੀ ਰਾਮ ਬੰਸਲ ਹੈ ਜੀ।
ਇਹ ਜਿਹੜੀ ਬਿਲਡਿੰਗ ਟੁੱਟੀ ਡਿੱਗੀ ਆ, ਇੱਥੇ ਤੁਹਾਡੇ ਕੀ ਦੁਕਾਨ ਆ?
ਮੇਰੀ ਥੱਲੇ ਦੁਕਾਨ ਆ ਜੀ, ਮੇਰੀ ਦੁਕਾਨ ਜਮਾ ਸੇਫ ਪਈ ਆ ਜੀ। ਮੈਂ ਸੱਤਰ ਸਾਲਾਂ ਤੋਂ ਬੈਠਾ ਜੀ ਕਿਰਾਏਦਾਰ। ਇਹ ਪਹਿਲਾਂ ਜਿਹੜਾ ਮਾਲਕ ਸੀ ਉਹ ਉਹ ਜਗਨਨਾਥ ਅਗਰਵਾਲ ਸੀ। ਉਹ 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 ਤੋਂ ਬਾਅਦ ਉਹ ਜਗਨਨਾਥ ਬਿਲਡਰ ਨੇ ਵੇਚਤੀ। ਉਸ ਤੋਂ ਬਾਅਦ ਪ੍ਰਵੀਨ ਜਨਰਲ ਸਟੋਰ ਨੇ ਬਿਲਡਿੰਗ ਖਰੀਦੀ ਆ ਜੀ ਪੰਜ ਸਾਲਾਂ ਤੋਂ। ਜਿੱਦਣ ਦੇ ਇਹਨੇ ਬਿਲਡਿੰਗ ਖਰੀਦੀ ਆ, ਉਦੋਂ ਦੇ ਖਸਤਾ ਹਾਲਤ ਹੈ। ਸਾਰੇ ਦਿਨ ਇਹਨੇ ਉੱਥੋਂ ਪੜਤਾਲੇ ਬੰਦ ਕਰਤੇ, ਸਾਰੇ ਮੋਰੇ ਬੰਦ ਕਰਤੇ, ਉੱਤੋਂ ਇਹ ਆਪ ਤੋੜੀ ਜਾਂਦਾ। ਤੋੜੇ ਦੀ ਮੇਰੇ ਕੋਲ ਫੋਟੋ ਹੈਗੀ ਹੈ, ਤੋੜੇ ਦੀ ਮੇਰੇ ਕੋਲ ਫੋਟੋ ਹੈਗੀਆਂ। ਇਹ ਆਪ ਹੀ ਢਾਈ ਜਾਂਦਾ ਜੀ, ਆਪ ਹੀ ਕਰੀ ਜਾਂਦਾ ਜੀ। ਤੇ ਇਹ 'ਚ ਸਾਡਾ ਕੋਈ ਕਸੂਰ ਨਹੀਂ। ਸਾਡੇ ਕੋਲ ਥੱਲੇ ਮੇਰੇ ਕੋਲ ਕੱਲੀ ਦੁਕਾਨ ਦਾ ਕਬਜ਼ਾ ਮੇਰੇ ਕੋਲ ਹੈ, ਸਾਰਾ ਕਬਜ਼ਾ ਇਹਦੇ ਕੋਲ ਹੈ। ਰਾਤ ਨੂੰ ਅਸੀਂ ਜਦੋਂ ਜਾਂਦੇ ਹਾਂ ਦੁਕਾਨ ਬੰਦ ਕਰਕੇ, ਉਦੋਂ ਬਾਅਦ ਇਹ ਛਿੜ ਛੜਾਈ ਕਰਦਾ ਹੈ, ਰਾਤ ਨੂੰ ਤੋੜਦਾ ਹੈ। ਆ ਹੁਣ ਕੱਲ੍ਹ ਕੱਲ੍ਹ ਹਨੇਰੀ ਆਈ ਹੈ ਰਾਤ ਨੂੰ, ਉਦੋਂ ਇਹ ਡਿੱਗੀ ਹੈ। ਇਹ 'ਚ ਸਾਡਾ ਕੋਈ ਕਸੂਰ ਨਹੀਂ, ਅੱਜ ਤੱਕ ਕਿਰਾਏਦਾਰ ਆ। ਸਾਡੇ ਕੋਲ ਤਾਂ ਕੱਲੀ ਮੇਰੇ ਕੋਲ ਦੁਕਾਨ ਦਾ ਹੀ ਕਬਜ਼ਾ ਹੈ।
ਨਹੀਂ, ਜੇ ਬਿਲਡਿੰਗ ਡਿੱਗਦੀ ਆ, ਨੁਕਸਾਨ ਤਾਂ ਹੋ ਸਕਦਾ ਸੀ ਜਿਵੇਂ ਰਾਤ
ਇਹ ਨੁਕਸਾਨ ਤਾਂ ਮੈਂ ਮੇਰਾ ਵੀ, ਮੈਂ ਵੀ ਮਰ ਸਕਦਾ ਜੀ, ਪਬਲਿਕ ਵੀ ਮਰ ਸਕਦੀ ਜੀ, ਕੋਈ ਬੰਦਾ ਮਰ ਸਕਦਾ ਜੀ।
ਉਹ ਬਿਲਡਿੰਗ ਤੋੜ ਰਹੇ ਆ, ਉਹ ਕਹਿ ਰਹੇ ਕਾਰਵਾਈ ਕਰਾਂਗੇ।
ਬਿਲਡਿੰਗ ਬ੍ਰਾਂਚ ਵਾਲੇ ਦਾ ਕਾਰਪੋਰੇਸ਼ਨ
ਇਹ ਹੁਣ ਕਾਰਪੋਰੇਸ਼ਨ ਵਾਲੇ ਕੋਈ ਬਿਲਡਿੰਗ ਢਾਣਗੇ ਜੀ ਉੱਤੋਂ ਉੱਤੋਂ। ਥੱਲੇ ਦੇ ਆਪਣੀ ਦੁਕਾਨ ਜਮਾ ਸੇਫ ਪਈ ਹੈ, ਅੰਦਰ ਮੈਂ ਤੁਹਾਨੂੰ ਜਿੰਦਾ ਖੋਲ ਕੇ ਦਿਖਾ ਦੇਣਾ ਜੀ, ਜਿੰਦਾ ਤਾਂ ਆਪਣੀ ਦੁਕਾਨ ਜਮਾ ਸੇਫ ਪਈ ਹੈ, ਆਪਣੀ ਦੁਕਾਨ ਨੂੰ ਕੁਝ ਨਹੀਂ ਹੋਇਆ।
ਕਿੰਨੇ ਕੁ ਪੁਰਾਣੀ ਬਿਲਡਿੰਗ?
ਮੈਂ ਥੱਲੇ ਸੱਤਰ ਸਾਲਾਂ ਤੋਂ ਕਿਰਾਏਦਾਰ ਨਾਲ ਬੈਠਾ ਜੀ।
ਉਹ ਤੋਂ ਪਹਿਲਾਂ ਦੀ ਬਣੀ ਹੋਈ।
ਉਦੋਂ ਪਹਿਲਾਂ ਦੀ ਬਣੀ ਹੋਈ ਹੈ ਜੀ। ਉਦੋਂ ਪਹਿਲਾਂ ਪਹਿਲਾਂ ਮਾਲਕ ਸਾਡਾ ਹੋਰ ਸੀ, ਜਗਨਨਾਥ ਜਗਨਨਾਥ ਅਗਰਵਾਲ। ਹੁਣ ਇਹ ਜਿਹਨੇ ਇਹ ਬਿਲਡਿੰਗ ਖਰੀਦੀ ਹੈ ਚਾਰ ਸਾਲਾਂ ਤੋਂ, ਜਿੱਦੋਂ ਦੇ ਨੇ ਖਰੀਦੀ ਹੈ ਉਦੋਂ ਤੋਂ ਅਗਲੇ ਦਿਨ ਹੀ ਇਹ ਕੰਮ ਖਰਾਬ ਹੋਣ ਲੱਗ ਗਿਆ।
ਭਾਵੇਂ ਸੇਫ ਪਈ ਆ, ਪਰ ਉਹਦੀ ਮਿਆਦ ਤਾਂ ਖਤਮ ਹੋ ਚੁੱਕੀ ਆ।
ਮਨਿਆਦ ਤਾਂ ਖਤਮ ਹੈ ਜੀ।
ਸਰ, ਜਿਹੜੀ ਮੇਰਾ ਨਾਮ ਸਮਿਤ ਹੈ ਜੀ। ਸਰ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਇਹਦੀ ਮੁਨਿਆਦ ਸਰ, ਮੇਰੇ ਬ੍ਰਦਰ ਦੀ ਸ਼ਾਪ ਹੈ।
ਇੱਥੇ ਕੀ ਆ?
ਮੈਂ ਕਹਿੰਦਾ ਵੀ ਸਰ, ਤੁਹਾਨੂੰ ਲੱਗਦਾ ਹੈ ਵੀ ਇਹਦੀ ਮੁਨਿਆਦ ਖਤਮ ਹੋਈ ਹੋਈ ਹੈ। ਮੁਨਿਆਦ ਸਰ ਉੱਪਰੋਂ ਖਤਮ ਹੋਈ ਹੋਈ ਹੈ ਨਾ। ਜੋ ਤੁਹਾਨੂੰ ਲੱਗਦਾ ਉੱਪਰ ਖਤਮ ਹੋਈ, ਅਸੀਂ ਵੀ ਕਹਿੰਦੇ ਹਾਂ ਵੀ ਮੁਨਿਆਦ ਉੱਪਰੋਂ ਖਤਮ ਹੋਈ, ਉੱਪਰੋਂ ਹਟਾ ਦਿਓ। ਨੀਚੋਂ ਤਾਂ ਦੁਕਾਨ ਸੇਫ ਹੀ ਹੈ ਨਾ, ਨੀਚੋਂ ਤਾਂ ਕੁਝ ਹੋਇਆ ਹੀ ਨਹੀਂ ਹੈ। ਬਾਕੀ ਜੇ ਕਾਰਪੋਰੇਸ਼ਨ ਨੂੰ ਲੱਗਦਾ ਨੀਚੋਂ ਵੀ ਇਹਦੀ ਹਾਲਾਤ ਖਰਾਬ ਹੈ, ਤੇ ਅਸੀਂ ਕਹਿੰਦੇ ਬਿਲਕੁਲ ਨੀਚੋਂ ਵੀ ਸਫਾਇਆ ਕਰ ਦੇਣਾ ਚਾਹੀਦਾ।
ਵਿੱਚ ਆਪ ਬੈਠਾ ਕਿਰਾਏਦਾਰ।
ਠੀਕ ਆ, ਉੱਪਰਲੀ ਬਿਲਡਿੰਗ ਆ ਜਿਹੜੀ ਉਹ ਡੈਮੇਜ ਹੋ ਗਈ ਹੈਗੀ, ਮਨਿਆਦ ਖਤਮ ਹੋ ਗਿਆ, ਪਰ ਥੱਲੇ ਵਾਲੀ ਉਹ ਤੋਂ ਬਾਅਦ ਪਾਈ ਗਈ ਸੀ ਕਿ ਜਿਹੜੀ
ਸਾਰੀ ਇਕੱਠੀ ਪਾਈ ਹੈ ਜੀ।
ਨਹੀਂ ਸਰ, ਜਿਹੜੀ ਜਿਹੜੀ
ਸਾਰਿਆਂ ਦੀ ਖਤਮ ਹੋਈ ਨਾ, ਪੂਰੀ ਬਿਲਡਿੰਗ ਦੀ ਖਤਮ ਹੋ ਸਕਦੀ।
ਸਰ, ਤੁਸੀਂ ਨਹੀਂ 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 ਮੇਰੀ ਗੱਲ ਸੁਣੋ ਸਰ, ਇਹਦੇ ਤੁਸੀਂ ਦੇਖ ਸਕਦੇ ਹੋ ਨਾ ਜਿਹੜੀ
ਤੁਸੀਂ ਗੱਲ ਨਹੀਂ ਸਮਝੇ ਵੀ ਟੁੱਟ ਗਈ ਉੱਪਰ ਵਾਲੀ, ਉਹ ਗੱਲ ਠੀਕ ਆ, ਪਰ ਬਿਲਡਿੰਗ ਦੀ ਮਿਆਦ ਤਾਂ ਇਕੱਠੀ ਬਣੀ ਹੋਊ, ਇਕੱਠੀ ਦੀ ਖਤਮ।
ਸਰ ਦੇਖੋ, ਜਿਹੜੀ ਨੀਂਹ ਬਣੀ ਹੋਈ ਉਹ ਤਾਂ ਮਜ਼ਬੂਤੀ ਬਣੀ ਹੋਈ ਨਾ, ਉਹ ਤਾਂ ਉੱਪਰ ਦੀ ਹੈ। ਉੱਪਰ ਚਾਰ ਦੀਵਾਰੀ ਸੀ ਸਰ, ਨਿਚਲੀ ਜਿਹੜੀ ਦੀਵਾਰੀ ਹੈ ਤੇਰਾਂ ਤੇਰਾਂ ਇੰਚੀ ਦੀ ਦੀਵਾਰੀ ਹੈ, ਉੱਪਰ ਚਾਰ ਇੰਚੀ ਦੀ ਹੈ। ਨਿਚਲੀ ਦੀ ਨਿਚਲੀ ਤਾਂ ਸਰ ਨਿਊ ਤਾਂ ਉਹਦੀ ਪੱਕੀ ਰਹੂਗੀ ਨਾ, ਨਿਊ ਕਿਵੇਂ ਟੁੱਟ ਜਾਊਗੀ? ਜਿਹੜੀ ਉੱਪਰਲੀ ਚਾਰ ਦੀਵਾਰੀ ਹੋਈ ਉਹ ਟੁੱਟੀ ਹੈ।
ਮਤਲਬ ਤੁਸੀਂ ਕਹਿੰਦੇ ਵੀ ਸਾਡਾ ਕਬਜ਼ਾ ਰਹਿਣਾ ਚਾਹੀਦਾ?
ਬਿਲਕੁਲ ਰਹਿਣਾ ਸਰ, ਮੈਂ ਨਹੀਂ ਕਹਿੰਦਾ ਜੋ ਕਬਜ਼ੇ ਹੋ, ਜੋ ਤੁਹਾਨੂੰ ਜਾਇਜ਼ ਲੱਗਦਾ ਹੈ ਵੀ ਨੀਚੋਂ ਵੀ ਖਸਤਾ ਹਾਲਤ ਹੈ, ਢਾਹ ਦਿੱਤੀ ਜਾਣੀ ਚਾਹੀਦੀ ਹੈ।
ਵੀਰ ਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਭਾਰਤ ਭੂਸ਼ਣ ਹੈ ਜੀ।
ਅਹ ਕੀ ਕਹਿਣਾ ਚਾਹੋਗੇ, ਇਹ ਬਿਲਡਿੰਗ ਡਿੱਗੀ ਅੱਜ, ਇਹ ਤੁਹਾਡੀ ਹੈਗੀ?
ਇਹ ਹਾਂਜੀ, ਮੇਰੇ ਫਾਦਰ ਨਾਮ ਤੇ ਹੈ ਜੀ। ਇਹ ਬਿਲਡਿੰਗ ਲਗਾਤਾਰ ਡਿੱਗ ਰਹੀ ਹੈ ਜੀ। ਦੋ ਹਜ਼ਾਰ ਉੱਨੀ ਤੋਂ ਕੇਸ ਚੱਲ ਰਿਹਾ ਹੈ ਤੇ ਜੱਜ ਸਾਹਿਬ ਨੇ ਪੂਰੀ ਬਿਲਡਿੰਗ ਖਸਤਾ ਹਾਲਤ ਵੀ ਘੋਸ਼ਿਤ ਕਰ ਚੁੱਕੀ ਹੈ। ਉਹਨਾਂ ਨੇ ਆਰਡਰ ਵੀ ਦੇ ਚੁੱਕੇ ਹੈ ਵੀ ਖਾਲੀ ਕਰਨ ਦੇ। ਕਮੇਟੀ ਨੇ ਵੀ ਤਿੰਨ ਵਾਰ ਨੋਟਿਸ ਕੱਢ ਚੁੱਕੀ ਹੈ ਵੀ ਬਿਲਡਿੰਗ ਖਸਤਾ ਹਾਲਤ ਹੈ, ਖਾਲੀ ਕੀਤੀ ਜਾਵੇ, ਪਰ ਇਹ ਕਿਸੇ ਕਿਸੇ ਤਰੀਕੇ ਨਾਲ ਕਰਦੇ ਨਹੀਂ। ਹਾਂਜੀ, ਦੁਕਾਨ ਦੇ ਨੀਚੇ ਬੈਠੇ, ਕਿਰਾਏਦਾਰ ਬੈਠੇ ਜੀ।
ਜਿਹੜਾ ਦੁਕਾਨਦਾਰ ਜੇ ਕੋਰਟ ਨੇ ਆਰਡਰ ਕਰਤੇ ਤਾਂ ਫਿਰ ਤਾਂ ਪੁਲਿਸ ਦੀ ਮਦਦ ਨਾਲ ਵੀ ਤੁਸੀਂ ਖਾਲੀ ਕਰਾ
ਸਰ, ਇਹ ਕਿ ਇਹਨਾਂ ਨੇ ਅਪੀਲ ਪਾਤੀ ਜੀ, ਅਪੀਲ ਵਿੱਚ ਹੈ ਜੀ ਕੋਈ ਇਹਨਾਂ ਦੀ ਅਪੀਲ ਐਕਸੈਪਟ ਨਹੀਂ ਹੋਈ ਹੈ ਜੀ।
ਤੇ ਜਿਹੜੀ ਰਾਤ ਬਿਲਡਿੰਗ ਡਿੱਗੀ ਆ, ਲੱਗਦਾ ਕਿਸੇ ਦਾ ਨੁਕਸਾਨ ਹੋ ਸਕਦਾ ਸੀ?
ਸਰ, ਹੋ ਸਕਦਾ ਸੀਗਾ ਜੀ, ਕਿਸੇ ਦਾ ਵੀ ਨੀਚੇ ਜਿਹੜੇ ਕਿਰਾਏਦਾਰ ਬੈਠੇ ਉਹਨਾਂ ਦਾ ਆਪਦਾ ਨੁਕਸਾਨ ਹੋ ਸਕਦਾ ਜੀ।
ਇੱਕ ਫੋਟੋ ਦਿਖਾਈ ਆ ਉਹਨਾਂ ਨੇ।
ਸਰ, ਉਹ ਫੋਟੋ ਫੇਕ ਹੈ ਜੀ, ਉਹ ਬਕਾਇਦਾ ਕੋਰਟ 'ਚ ਲੱਗ ਚੁੱਕੀ ਹੈ ਦੋ ਹਜ਼ਾਰ ਉੱਨੀ ਵਿੱਚ ਤੇ ਉਹ ਦੋ ਜੱਜ ਸਾਹਿਬ ਨੇ ਫੇਕ ਕਰਕੇ ਇਹਨਾਂ ਨੂੰ ਰਿਜੈਕਟ ਕੀਤਾ ਹੋਇਆ।
ਜਿਹੜੀ ਉਤਲੀ ਬਿਲਡਿੰਗ ਆ, ਉਹਦੇ ਕੋਲ ਕਬਜ਼ਾ ਤੁਹਾਡੇ ਕੋਲ ਹੈ ਉਹਦਾ ਕਬਜ਼ਾ?
ਹਾਂਜੀ ਸਰ।
ਉਤਲੀ ਤਾਂ ਤੁਸੀਂ ਢਾਹ ਸਕਦੇ ਸੀ।
ਸਰ ਜੀ, ਉੱਪਰ ਤਾਂ ਨਿਚਲੀ ਪਰ ਡਿੱਗਦੀ ਹੈ ਜੀ, ਸਾਰੀ ਫਾਊਂਡੇਸ਼ਨ ਵੀ ਕਮਜ਼ੋਰ ਹੈ। ਬਕਾਇਦਾ ਇਹਨਾਂ ਦੇ ਬਿਲਡਿੰਗ ਐਕਸਪਰਟ ਨੇ ਕਹਿ ਚੁੱਕੇ ਹੈ ਜੀ ਕੋਰਟ ਵਿੱਚ ਵੀ ਨਿਚਲੀ ਫਾਊਂਡੇਸ਼ਨ ਕਮਜ਼ੋਰ ਹੈ ਤੇ ਬਕਾਇਦਾ ਜਿਹਦੇ ਕਰਕੇ ਉੱਪਰਲੀ ਬਿਲਡਿੰਗ ਨੀਚੇ ਨਾਲ ਡਿੱਗ ਸਕਦੀ ਹੈ। ਉਹ ਬਲਕਿ ਆਰਡਰ 'ਚ ਲਿਖ ਚੁੱਕੇ ਹੈ ਜੱਜ ਸਾਹਿਬ ਨੇ, ਆਰਡਰ ਮੇਰੇ ਕੋਲ ਪਿਆ ਹੈ, ਆਰਡਰ ਲੈਣਾ ਆਰਡਰ ਲੈ ਲਓ, ਉਹ 'ਚ ਲਿਖ ਚੁੱਕੇ ਵੀ ਨੀਚੇ ਤੱਕ ਉੱਪਰ ਸਾਰੀ ਬਿਲਡਿੰਗ ਖਸਤਾ ਹਾਲਤ ਹੈ, ਇਹ ਕਦੋਂ ਵੀ ਡਿੱਗ ਸਕਦੀ ਹੈ, ਕੋਈ ਬੰਦੇ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਆ ਬਕਾਇਦਾ ਅ, ਜੱਜ ਸਾਹਿਬ ਸਿਮਰਨ ਸਿੰਘ ਸਿੰਘ ਉਹਨਾਂ ਨੇ ਲਿਖਿਆ ਉਹ।
ਤੁਸੀਂ ਦੁਕਾਨਾਂ ਸਮੇਤ ਢਾਉਂਦੇ ਆ?
ਅਸੀਂ ਕਹਿੰਦੇ ਸਾਰੇ ਖਾਲੀ ਕਰਕੇ ਢਾਹ ਢਵਾਈ ਜਾਵੇ।
ਅਵਤਾਰ ਸਿੰਘ, ਬਿਲਡਿੰਗ ਇੰਸਪੈਕਟਰ ਜੀ, ਬਿਲਡਿੰਗ ਬ੍ਰਾਂਚ ਆ ਸਰ।
ਅੱਛਾ, ਕੀ ਕਾਰਵਾਈ ਕਰਨ ਲੱਗੇ ਜਿਹੜੀ ਬਿਲਡਿੰਗ?
ਸਰ, ਇਹ ਅ, ਮਤਲਬ ਖਸਤਾ ਹਾਲਤ ਦੀ ਸਾਡੇ ਕੋਲੇ ਪ- ਪੁਰਾਣੀ ਦਰਖਾਸਤ ਚੱਲੀ ਜਾਂਦੀ ਹੈ ਜੀ। ਇਹਨਾਂ ਨੂੰ ਅਸੀਂ ਨੋਟਿਸ ਦਿੱਤੇ ਸੀਗੇ ਵੀ ਇਹਨੂੰ ਖਾਲੀ ਕਰ ਦਿਓ, ਮਤਲਬ ਕਿਸੇ ਟਾਈਮ ਵੀ ਡਿੱਗ ਸਕਦੀ ਹੈ। ਇਹ ਬੰਦੇ ਜਿਹੜੇ ਹੈਗੇ ਆ ਕਿਰਾਏਦਾਰ ਆ, ਇਹ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਜੀ। ਰਾਤ ਵੀ ਇਹ ਜਦੋਂ ਮਤਲਬ ਜਦੋਂ ਹਨੇਰੀ ਆਈ ਆ, ਉਸ ਟਾਈਮ ਜਿਹੜਾ ਇਹ ਵਾਧਰਾ ਡਿੱਗਿਆ ਹੈ। ਉਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਇੱਧਰੋਂ ਥੋੜਾ ਜਿਹਾ ਇੱਥੋਂ ਵੀ ਡਿੱਗਿਆ ਸੀਗਾ ਜੀ। ਤੇ ਇਹ ਇਹਨਾਂ ਨੂੰ ਹੁਣ ਅਸੀਂ ਇਹੀ ਕਿਹਾ ਸੀ, ਪ- ਪਹਿਲਾਂ ਤੇ ਹੀ ਕਹਿੰਦੇ ਰਹਿੰਦੇ ਆ ਵੀ ਤੁਸੀਂ ਬਈ ਖਾਲੀ ਕਰ ਦਿਓ, ਇਹ ਖੰਨਾ ਦਾ ਖਾਲੀ ਕਰਦੇ ਆ ਜੀ। ਹੁਣ ਵੀ ਅਸੀਂ ਤ- ਮਤਲਬ ਆਪ ਕੇ ਰੋਕਿਆ ਇਹਨਾਂ ਨੂੰ, ਨਹੀਂ ਅਜੇ ਵੀ ਦੁਕਾਨ ਖੋਲਣ ਦੀ ਇਹਨਾਂ ਨੂੰ ਐ ਸੀ ਵੀ ਦੁਕਾਨ ਖੋਲ ਕੇ ਵਿੱਚ ਵੜ ਜਾਈਏ। ਇਹ ਆਪਦੇ ਆਪ ਜ਼ਿੰਮੇਵਾਰ ਹੋਣਗੇ ਜੀ, ਮਤਲਬ ਰੋਕੇ ਤੋਂ ਵੀ ਨਹੀਂ ਰੁਕਦੇ। ਹੁਣ ਤੁਹਾਡੇ ਸਾਹਮਣੇ ਆ ਜੀ ਕਿੰਨਾ ਹਾਦਸਾ ਹੋਇਆ ਪਿਆ ਗਿਆ। ਅਸੀਂ ਇਸੇ ਕਰਕੇ ਮਤਲਬ ਇਹਨੂੰ ਅਹ, ਤੋੜਨ ਲੱਗੇ ਆ ਜੀ।
ਆਮ ਲੋਕਾਂ ਦਾ ਵੀ ਨੁਕਸਾਨ ਹੋ ਸਕਦਾ।
ਸਰ, ਹੈਗਾ ਸਰ, ਦੋ ਸਕੂਲ ਲੱਗਦੇ ਆ ਸਰ, ਨਾਲ ਬੱਚੇ ਵੀ ਲੰਘਦੇ ਰਹਿੰਦੇ ਆ ਜੀ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਅਸੀਂ ਸਰ ਜਿਹੜਾ ਅਨਸੇਫ ਪੋਰਸ਼ਨ ਹੈ ਸਾਰਾ, ਇਹ ਤੋੜ ਰਹੇ ਆ ਜੀ।